ਸੋ ਪਿਆਰੀ ਸਾਧ ਸੰਗਤ, ਅੱਜ ਦਾ ਫਰਮਾਨ ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਜੀ ਦਾ ਰਾਗ ਧਨਾਸਰੀ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਅੰਗ 667 ਤੇ ਸਵਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ, ਸਤਿਨਾਮ ਸ੍ਰੀ ਵਾਹਿਗੁਰੂ। ਧਨਾਸਰੀ ਮਹੱਲਾ ਚੌਥਾ, ਚੌਥੇ ਪਾਤਸ਼ਾਹ ਸਤਿਗੁਰੂ ਗੁਰੂ ਰਾਮਦਾਸ ਜੀ ਦਾ ਸ਼ਬਦ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਪਵਿੱਤਰ ਬਚਨਾਂ ਦੇ ਰਾਹੀਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਹੇ ਵਾਹਿਗੁਰੂ, ਅਸੀਂ ਬਹੁਤ ਅੰਨ੍ਹੇ, ਸਾਨੂੰ ਕੁਝ ਵੀ ਨਹੀਂ ਦਿਖਦਾ, ਕਿਉਂਕਿ ਅਸੀਂ ਵਿਸ਼ਿਆਂ ਵਿਕਾਰਾਂ ਦੇ ਵਿੱਚ ਮਸਤ ਰਹਿੰਦੇ ਹਾਂ, ਮਾਇਆ ਦੇ ਮੋਹ ਵਿੱਚ ਮਸਤ ਰਹਿੰਦੇ, ਪਦਾਰਥਾਂ ਦੇ ਸੁੱਖਾਂ ਵਿੱਚ ਮਸਤ ਰਹਿੰਦੇ। ਅਸੀਂ ਕਿਵੇਂ ਤੇਰੇ ਦੱਸੇ ਹੋਏ ਰਸਤੇ ਤੇ ਤੁਰ ਸਕਦੇ? ਜਿਵੇਂ ਕੱਲ੍ਹ ਇੱਕ ਪੰਕਤੀ ਆਈ ਸੀ, ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਅਸੀਂ ਤਾਂ ਅੰਨ੍ਹੇ, ਤੇਰਾ ਦੱਸਿਆ ਹੋਇਆ ਰਸਤਾ ਅਸੀਂ ਕਿਵੇਂ ਪਕੜ ਸਕਦੇ ਹਾਂ? ਅਸੀਂ ਤਾਂ ਅੰਨ੍ਹੇ, ਕਿਉ ਚਾਲੈ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚੱਲੈ ਮਲੰਥਾ। ਹੇ ਗੁਰੂ, ਆਪਣਾ ਪੱਲਾ ਫੜਾ। ਦੇਖੋ, ਉਹੀ ਗੱਲ ਕੱਲ੍ਹ ਵੀ ਗੁਰੂ ਰਾਮਦਾਸ ਜੀ ਦਾ ਸ਼ਬਦ ਸੀ, ਅੱਜ ਇਹੀ ਗੱਲ ਕਲੀਅਰ ਫੇਰ ਕਰਦੇ ਹਨ। ਹੇ ਪ੍ਰਭੂ, ਅਸੀਂ ਤਾਂ ਵਿਸ਼ਿਆਂ ਵਿਕਾਰਾਂ ਦੇ ਵਿੱਚ ਮਸਤ ਰਹਿੰਦੇ, ਮਾਇਆ ਦੇ ਮੋਹ ਵਿੱਚ ਮਸਤ ਹਾਂ, ਸੰਸਾਰਕ ਪਦਾਰਥਾਂ ਦੇ ਸੁੱਖਾਂ ਵਿੱਚ ਮਸਤ ਹਾਂ। ਅਸੀਂ ਤੇਰੇ ਦੱਸੇ ਹੋਏ ਰਸਤੇ ਤੇ ਕਿਵੇਂ ਤੁਰ ਸਕਦੇ? ਹਮ ਅੰਧਲੇ ਅੰਧ, ਬਹੁਤ ਅੰਨ੍ਹੇ ਅਸੀਂ, ਸਾਨੂੰ ਬਿਲਕੁਲ ਵੀ ਦਿਖਦਾ ਨਹੀਂ ਹੈ। ਕਿਉ ਚਾਲੈ ਗੁਰ ਚਾਲੀ। ਹੇ ਗੁਰੂ, ਤੇਰੇ ਦੱਸੇ ਰਸਤੇ ਤੇ ਅਸੀਂ ਕਿਵੇਂ ਤੁਰ ਸਕਦੇ ਹਾਂ?
ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਜੇ ਸਤਿਗੁਰੂ ਹੀ ਸਾਡੇ ਉੱਤੇ ਦਇਆ ਕਰੇ, ਸੁੱਖਾਂ ਦਾ ਦਾਤਾ ਸਾਨੂੰ ਆਪਣਾ ਪੱਲਾ ਫੜਾ ਦੇਵੇ। ਦੇਖੋ, ਉਹੀ ਗੱਲ ਆ ਗਈ ਨਾ ਕੱਲ੍ਹ ਵਾਲੀ, ਕੱਲ੍ਹ ਵਿਚਾਰ ਕੀਤੀ ਸੀ ਆਪਾਂ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਅੰਚਲ ਦਾ ਮਤਲਬ ਹੀ ਪੱਲਾ। ਜੇ ਸਤਿਗੁਰੂ ਦਇਆ ਕਰੇ ਸਾਡੇ ਉੱਤੇ, ਮਿਹਰ ਕਰੇ, ਸੁੱਖਾਂ ਦਾ ਦਾਤਾ ਹੈ ਜਿਹੜਾ, ਸਾਨੂੰ ਆਪਣਾ ਪੱਲਾ ਫੜਾ ਦੇਵੇ, ਅਸੀਂ ਤਾਂ ਤੁਰ ਸਕਦੇ ਹਾਂ। ਪੱਲਾ ਕੀ ਪਕੜਨਾ? ਪੱਲਾ ਇਹ ਪਕੜਨਾ ਕਿ ਰੋਜ਼ ਗੁਰੂ ਦੇ ਚਰਨਾਂ ਨਾਲ ਜੁੜੇ ਰਹਿਣਾ। ਆਹ ਜਿਹੜਾ ਨਿਤਨੇਮ ਕਰਦੇ ਨਾ ਰੋਜ਼ ਨਿਤਨੇਮ ਪੰਜ ਬਾਣੀਆਂ ਦਾ, ਇਹ ਪੱਲਾ ਫੜਨਾ ਹੀ ਹੈ। ਮਹਾਰਾਜ ਪੱਲਾ ਫੜਾ ਕੇ ਗਏ ਸਾਨੂੰ ਕਿ ਨਿਤਨੇਮ ਨਾ ਛੱਡਿਓ। ਕੋਈ ਨਿਤਨੇਮ ਜੇ ਕਈ ਪੜ੍ਹ ਨਹੀਂ ਸਕਦੇ, ਜੇ ਉਹ ਰੋਜ਼ ਗੁਰੂ ਦੀ ਸੰਗਤ ਨਾਲ ਜੁੜੇ ਰਹਿਣ ਨਾ, ਇਹ ਵੀ ਪੱਲਾ ਹੈ। ਜਿੰਨੀ ਕੁ ਵੀ ਕੋਈ ਬਾਣੀ ਪੜ੍ਹ ਸਕਦਾ, ਲੈ ਜੇ ਰੋਜ਼ ਕੋਈ ਗੁਰੂ ਦੀ ਸੰਗਤ ਵਿੱਚ ਆ ਕੇ ਹੁਕਮਨਾਮੇ ਦੀ ਵਿਆਖਿਆ ਰੋਜ਼ ਸੁਣੀ ਜਾਵੇ, ਇਹ ਵੀ ਪੱਲਾ। ਭਾਵ ਗੁਰੂ ਨਾਲ ਜੁੜੇ ਰਹੋ। ਰੋਜ਼ ਇੱਕ ਗੁਰੂ ਦੇ ਸ਼ਬਦ ਦੀ ਵਿਚਾਰ ਆਪਾਂ ਕਰ ਲੈਂਦੇ, ਸੁਣ ਲੈਂਦੇ, ਆਹ ਵੀ ਬਹੁਤ ਵੱਡੀ ਗੱਲ ਆ। ਜੇ ਇੰਨੀ ਕੁ ਵੀ ਰੋਜ਼ ਮਨੁੱਖ ਕਰੀ ਜਾਵੇ, ਦੇਖੋ ਰੋਜ਼ ਇੱਕ ਸ਼ਬਦ ਦੀ ਵਿਚਾਰ, ਇਹ ਪੱਲਾ ਪਕੜਨਾ। ਗੁਰੂ ਦਾ ਪੱਲਾ ਛੱਡੋ ਨਾ, ਗੁਰੂ ਦੀ ਬਾਣੀ ਨਾਲ ਜੁੜੇ ਰਹੋ, ਜਿੰਨੀ ਬਾਣੀ ਪੜ੍ਹ ਹੁੰਦੀ ਪੜ੍ਹੋ, ਸਮਝਣ ਦਾ ਯਤਨ ਕਰੋ, ਇਹ ਪੱਲਾ। ਪਰ ਪੱਲਾ ਉਹੀ ਪਕੜੇਗਾ ਜਿਹਦੇ ਉੱਤੇ ਉਸ ਪ੍ਰਭੂ ਦੀ ਦਇਆ, ਮਿਹਰ ਹੈ। ਕੋਈ ਨਹੀਂ ਪਕੜ ਸਕਦਾ, ਨਾ ਪਕੜਾਉਂਦਾ ਗੁਰੂ। ਗੁਰੂ ਉਸ ਨੂੰ ਹੀ ਪਕੜਾਉਂਦਾ ਪੱਲਾ ਜਿਹਦੇ ਉੱਤੇ ਉਹ ਕਿਰਪਾ ਕਰ ਦੇਵੇ, ਉਹੀ ਪਕੜ ਸਕਦਾ ਪੱਲਾ। ਸਤਿਗੁਰ ਦਇਆ ਕਰੇ, ਜਿਹਦੇ ਉੱਤੇ ਦਇਆ ਕਰਦਾ, ਜਿਹਦੇ ਉੱਤੇ ਤਰਸ ਕਰਦਾ, ਮਿਹਰ ਕਰਦਾ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਜੇ ਸਤਿਗੁਰੂ ਹੀ ਸਾਡੇ ਉੱਤੇ ਦਇਆ ਕਰੇ, ਜਿਹੜਾ ਸੁੱਖਾਂ ਦਾ ਦਾਤਾ ਹੈ, ਸੁੱਖਾਂ ਦਾ ਦਾਤਾ ਸਤਿਗੁਰੂ ਆ, ਸਾਨੂੰ ਆਪਣਾ ਪੱਲਾ ਫੜਾ ਦੇਵੇ। ਗੁਰਸਿੱਖ ਮੀਤ ਚੱਲੋ ਗੁਰ ਚਾਲੀ। ਹੇ ਗੁਰਸਿੱਖ ਮਿੱਤਰੋ, ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰੋ। ਕੇਵਲ ਪੁੱਛੋ ਹੀ ਨਾ ਰਸਤਾ। ਅਸੀਂ ਸਾਰੇ ਪੁੱਛਣ ਵਾਲੇ, ਪੁੱਛਦੇ ਵੀ ਨਹੀਂ ਕਈ, ਪੁੱਛੇਗਾ ਵੀ ਉਹੀ ਜਿਹੜਾ ਚੱਲਣਾ ਚਾਹੁੰਦਾ। ਅਸੀਂ ਚੱਲਣਾ ਹੀ ਨਹੀਂ ਚਾਹੁੰਦੇ, ਪੁੱਛੀਏ ਕਾਹਤੇ? ਉਹ ਜ਼ਰੂਰ ਪੁੱਛੇਗਾ ਜਿਹੜਾ ਚੱਲਣਾ ਚਾਹੁੰਦਾ। ਦੇਖੋ, ਜਿਸ ਨੇ ਚੰਡੀਗੜ੍ਹ ਜਾਣਾ ਉਹੀ ਪੁੱਛੇਗਾ ਰਸਤਾ, ਜਿਸ ਨੇ ਜਾਣਾ ਹੀ ਨਹੀਂ ਸੋਚਿਆ ਉਹ ਪੁੱਛੇਗਾ ਵੀ ਕਿਉਂ? ਇਸ ਕਰਕੇ ਸਤਿਗੁਰੂ ਦੇ ਕੋਲੋਂ ਰਸਤਾ ਪੁੱਛ ਕੇ ਜਦੋਂ ਸਤਿਗੁਰੂ ਜਿਹੜਾ ਰਸਤਾ ਦੱਸਦਾ ਨਾ, ਉਸ ਰਸਤੇ ਦੇ ਉੱਤੇ ਤੁਰਨਾ ਵੀ ਪਏਗਾ। ਪੂਛਤ ਪਥਕ ਜੇ ਮਾਰਗ ਨਾ ਧਾਰੇ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਹਨ, ਕਹਿੰਦੇ ਜੇ ਰਾਹੀ ਨੂੰ ਰਸਤਾ ਤਾਂ ਪੁੱਛ ਲਿਆ ਕਿਸੇ ਰਾਹੀ ਤੋਂ ਕਿ ਚੰਡੀਗੜ੍ਹ ਕਿਵੇਂ ਜਾਵਾਂ ਮੈਂ, ਕਿੱਧਰ ਨੂੰ ਜਾਵਾਂ, ਉਹਨੇ ਦੱਸ ਵੀ ਦਿੱਤਾ, ਤੁਰ ਪਿਆ ਫੇਰ ਕਿਸੇ ਹੋਰ ਪਾਸੇ, ਉੱਧਰ ਨੂੰ ਗਿਆ ਹੀ ਨਹੀਂ। ਇਸੇ ਤਰੀਕੇ ਨਾਲ ਅਸੀਂ ਗੁਰੂ ਕੋਲੋਂ ਰਸਤਾ ਤਾਂ ਪੁੱਛ ਲੈਂਦੇ ਹਾਂ, ਗੁਰੂ ਦੀ ਗੱਲ ਸਮਝ ਵੀ ਲੈਂਦੇ ਹਾਂ, ਫਿਰ ਕਰਦੇ ਆਪਣੀ ਮਨ ਮਰਜ਼ੀ ਹੈ। ਫਿਰ ਪ੍ਰੀਤਮ ਦਾ ਦੇਸ, ਪ੍ਰੀਤਮ ਦੇ ਦੇਸ ਵਿੱਚ ਅਸੀਂ ਕਿਵੇਂ ਚਲੇ ਜਾਵਾਂਗੇ? ਸਾਡੀ ਉੱਚੀ ਆਤਮਿਕ ਅਵਸਥਾ ਕਿਵੇਂ ਬਣੇਗੀ? ਸਾਨੂੰ ਪ੍ਰਭੂ ਦਾ ਦਰਸ਼ਨ ਕਿਵੇਂ ਹੋ ਸਕਦਾ ਹੈ? ਜਦ ਕੀਤੀ ਤਾਂ ਆਪਣੀ ਮਰਜ਼ੀ। ਗੁਰੂ ਕੋਲੋਂ ਰਸਤਾ ਵੀ ਪੁੱਛ ਲਿਆ, ਗੁਰੂ ਨੇ ਸਮਝਾ ਵੀ ਦਿੱਤਾ, ਮਨ ਮਰਜ਼ੀ ਫੇਰ ਆਪਣੀ ਉਹ ਕੀਤੀ। ਦੇਖੋ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਹਨ, ਪੂਛਤ ਪਥਕ ਜੇ ਮਾਰਗ ਨਾ ਧਾਰੇ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ। ਪੂਛਤ ਹੈ ਵੈਦ ਖਾਤ ਔਖਦ ਨਾ ਸੰਜਮ ਸੇ, ਕਾਹੇ ਮਿਟੇ ਰੋਗ ਸੁਖ ਸਹਿਜੇ ਸਮਾਈਏ। ਜਿਵੇਂ ਕੋਈ ਰੋਗੀ ਹੈ, ਡਾਕਟਰ ਕੋਲ ਜਾਂਦਾ, ਡਾਕਟਰ ਕੋਲ ਜਾ ਕੇ ਆਪਣਾ ਰੋਗ ਦੱਸਦਾ, ਫਿਰ ਡਾਕਟਰ ਉਸ ਨੂੰ ਦਵਾਈ ਦਿੰਦਾ, ਫਿਰ ਦਵਾਈ ਦੇ ਕੇ ਉਹਨੂੰ ਸਮਝਾਉਂਦਾ, ਆਹ ਦਵਾਈ ਇੱਦਾਂ ਲੈਣੀ ਹੈ, ਆਹ ਸਵੇਰੇ ਲੈਣੀ ਹੈ ਨਿਰਣੇ ਕਾਲਜੇ, ਆਹ ਦੁਪਹਿਰ ਨੂੰ ਲੈਣੀ ਆ, ਸ਼ਾਮ ਨੂੰ ਲੈਣੀ ਹੈ, ਆਹ ਦੁੱਧ ਨਾਲ ਲੈਣੀ ਆ, ਪਾਣੀ ਨਾਲ ਲੈਣੀ ਹੈ, ਆਹ ਪਰਹੇਜ਼ ਕਰਨਾ, ਆਹ ਚੀਜ਼ ਖਾਣੀ ਆ, ਆਹ ਚੀਜ਼ ਨਹੀਂ ਖਾਣੀ। ਹੁਣ ਵੈਦ ਨੇ ਸਭ ਕੁਝ ਸਮਝਾ ਦਿੱਤਾ, ਪਰ ਰੋਗੀ ਨੇ ਕੀਤੀ ਆਪਣੀ ਉਹ ਮਰਜ਼ੀ। ਜਿਹੜੀ ਦੁਪਹਿਰ ਨੂੰ ਦਵਾਈ ਖਾਣੀ ਸੀ ਉਹ ਸਵੇਰੇ ਖਾ ਲਈ, ਜਿਹੜੀ ਦੁੱਧ ਨਾਲ ਖਾਣੀ ਸੀ ਉਹ ਪਾਣੀ ਨਾਲ ਲੈ ਲਈ, ਜਿਹੜੀ ਪਾਣੀ ਨਾਲ ਲੈਣੀ ਸੀ ਉਹ ਦੁੱਧ ਨਾਲ ਲੈ ਲਈ।
ਜਿਹੜਾ ਪਰਹੇਜ਼ ਦੱਸਿਆ ਸੀ ਉਹ ਕੀਤਾ ਹੀ ਨਹੀਂ। ਫਿਰ ਜਾ ਕੇ ਉਲਾਂਭਾ ਦੇਵੇ ਵੈਦ ਨੂੰ ਕਿ ਮੇਰੀ ਤਾਂ ਬਿਮਾਰੀ ਹਟੀ ਓ ਨਹੀਂ। ਵੈਦ ਦਾ ਕੀ ਕਸੂਰ ਹੈ ਬਈ? ਇਸੇ ਤਰੀਕੇ ਨਾਲ ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ। ਸਤਿਗੁਰੂ ਵੀ ਪੂਰਾ ਵੈਦ ਹੈ, ਸਾਡੇ ਸਾਰੇ ਦੁੱਖਾਂ ਨੂੰ ਦੂਰ ਕਰ ਦੇਣ ਵਾਲਾ। ਪਰ ਅਸੀਂ ਆਪਣੇ ਦੁੱਖ ਗੁਰੂ ਨੂੰ ਦੱਸ ਦਿੰਦੇ, ਗੁਰੂ ਵੈਦ ਨੂੰ। ਗੁਰੂ ਕੁਝ ਪਰਹੇਜ਼ ਦੱਸਦਾ ਕਿ ਆਹ ਚੀਜ਼ ਦੇਖਣੀ, ਆਹ ਨਹੀਂ ਦੇਖਣੀ, ਆਹ ਸੁਣਨਾ, ਆਹ ਨਹੀਂ ਸੁਣਨਾ, ਆਹ ਖਾਣਾ, ਆਹ ਨਹੀਂ ਖਾਣਾ, ਇੱਧਰ ਨੂੰ ਇੱਥੇ ਖੜਨਾ, ਇੱਥੇ ਨਹੀਂ ਖੜਨਾ। ਗੁਰੂ ਵੀ ਤਾਂ ਪਰਹੇਜ਼ ਦੱਸਦਾ। ਗੁਰੂ ਤੋਂ ਆਪਾਂ ਸੁਣ ਵੀ ਲੈਂਦੇ, ਕਰਦੇ ਫੇਰ ਆਪਣੀ ਮਰਜ਼ੀ, ਫਿਰ ਗੁਰੂ ਨੂੰ ਉਲਾਂਭਾ ਦਿੰਦੇ ਕਿ ਮੇਰਾ ਕੰਮ ਨਹੀਂ ਬਣਿਆ। ਗੁਰੂ ਦਾ ਕੀ ਕਸੂਰ, ਵੈਦ ਦਾ ਕੀ ਕਸੂਰ? ਜਿੱਥੇ ਗੁਰੂ ਖੜਾਉਂਦਾ ਉੱਥੇ ਖੜਨਾ ਪਏਗਾ, ਜਿੱਧਰ ਨੂੰ ਗੁਰੂ ਤੋਰਦਾ ਉੱਧਰ ਨੂੰ ਤੁਰਨਾ ਪਏਗਾ। ਗੁਰਸਿੱਖ ਮੀਤ ਚੱਲੋ ਗੁਰ ਚਰਨੀ। ਵੈਦ ਦਾ ਕੋਈ ਕਸੂਰ ਨਹੀਂ ਹੈ, ਕਸੂਰ ਰੋਗੀ ਦਾ। ਰੋਗੀ ਆਪਣੀ ਮਰਜ਼ੀ ਕਰਦਾ, ਆਪਣੀ ਮਰਜ਼ੀ ਨਹੀਂ ਛੱਡਦਾ। ਪੂਛਤ ਸੁਹਾਗਨ ਹੈ ਕਰਮ ਦੁਹਾਗਨ ਕੇ, ਹਿਰਦੈ ਵਿਭਚਾਰ ਕਤ ਸਹਿਜੇ ਬੁਲਾਈਐ। ਹੁਣ ਕੋਈ ਆਪਣੇ ਆਪ, ਇਸਤਰੀ ਆਪਣੇ ਆਪ ਨੂੰ ਸੁਹਾਗਣ ਬਣੀ ਰਹੇ, ਪਤੀ ਨਾਲ ਬਣਦੀ ਨਾ ਹੋਵੇ, ਪਤੀ ਨੂੰ ਦੇਖ ਕੇ ਖੁਸ਼ ਨਾ ਹੋਵੇ, ਹਾਰ ਸ਼ਿੰਗਾਰ ਬਥੇਰਾ ਕਰਦੀ ਹੈ ਸੁਹਾਗਣਾਂ ਵਾਲੇ, ਉਹਦੇ ਹਾਰ ਸ਼ਿੰਗਾਰ ਨੂੰ ਦੇਖ ਕੇ ਸੁਹਾਗਣ ਨਹੀਂ ਕਿਹਾ ਜਾ ਸਕਦਾ ਕਿ ਸੁਹਾਗਣਾਂ ਵਾਲੇ ਕੱਪੜੇ ਵੀ ਪਾਏ ਹੋਏ, ਅੰਦਰ ਕਿਸੇ ਹੋਰ ਮਰਦ ਨਾਲ ਪਿਆਰ ਕਰਦੀ ਹੈ। ਹਿਰਦੇ ਵਿਭਚਾਰ ਕਤ ਸੇਜੇ ਬੁਲਾਈਐ। ਪਤੀ ਕਿਵੇਂ ਉਸ ਨੂੰ ਕਬੂਲ ਕਰੇਗਾ? ਪਤੀ ਕਿਵੇਂ ਉਸ ਨੂੰ ਪਿਆਰ ਕਰੇਗਾ? ਪਤੀ ਕਿਵੇਂ ਕਹੇਗਾ ਮੇਰੀ ਪਤਨੀ ਹੈ ਇਹ? ਇਸੇ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਆਪੇ ਗੁਰਸਿੱਖ ਬਣੇ ਹੋਏ ਹਾਂ, ਗੁਰੂ ਦੀ ਮੰਨਦੇ ਹੈ ਨਹੀਂ, ਕਰਦੇ ਆਪਣੀ ਮਨ ਮਰਜ਼ੀ ਹੈ। ਗੁਰੂ ਤਾਂ ਸਾਨੂੰ ਆਪਣਾ ਸਮਝਦਾ ਹੀ ਨਹੀਂ ਹੈ, ਕਿਉਂਕਿ ਅਸੀਂ ਆਪਣੀ ਮਰਜ਼ੀ ਕਰਦੇ, ਆਪਣੀ ਮਰਜ਼ੀ ਅਨੁਸਾਰ ਅਸੀਂ ਆਪਣੇ ਆਪ ਨੂੰ ਕਹਿੰਦੇ, ਆਪਣੇ ਆਪ ਨੂੰ ਆਪੇ ਗੁਰਸਿੱਖ, ਆਪੇ ਖਾਲਸੇ ਬਣੇ ਹੋਏ, ਆਪੇ ਆਪਣੇ ਆਪ ਨੂੰ ਧਰਮੀ ਕੁਹਾਈ ਜਾਂਦੇ। ਨਾ ਸਾਡੇ ਵਿੱਚ ਧਰਮੀਆਂ ਵਾਲਾ ਗੁਣ, ਨਾ ਸਾਡੇ ਅੰਦਰ ਗੁਰਸਿੱਖਾਂ ਵਾਲਾ ਗੁਣ, ਨਾ ਸਾਡੇ ਅੰਦਰ ਸੇਵਕਾਂ ਵਾਲਾ ਗੁਣ, ਕਿਉਂਕਿ ਗੁਰੂ ਦੇ ਦੱਸੇ ਹੋਏ ਰਸਤੇ ਨੂੰ ਅਸੀਂ ਪਕੜਿਆ ਹੀ ਨਹੀਂ ਹੈ।
ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਦੇਖੋ ਕਿਤਨੀਆਂ ਸੁੰਦਰ ਉਦਾਹਰਨਾਂ ਦਿੱਤੀਆਂ। ਫਿਰ ਅੱਗੇ ਕਹਿੰਦੇ ਹਨ, ਗਾਏ ਸੁਣੇ ਆਂਖੈ ਮੀਚ ਪਾਈਏ ਨਾ ਪਰਮ ਪਦ, ਗੁਰੂ ਉਪਦੇਸ਼ ਗਹਿ ਜੋ ਲਉ ਨਾ ਕਮਾਈਏ। ਮੈਂ ਅੱਖਾਂ ਮੀਚ ਕੇ ਸੁਣਾਈ ਜਾਂਦਾ ਤੁਹਾਨੂੰ, ਤੁਸੀਂ ਅੱਖਾਂ ਮੀਚ ਕੇ ਸੁਣੀ ਜਾਓ। ਦੇਖਣ ਨੂੰ ਇੱਦਾਂ ਲੱਗਦਾ ਬੜੇ ਨਾਮ ਵਿੱਚ ਰੰਗੇ ਹੋਏ, ਅੱਖਾਂ ਮੀਚ ਕੇ ਸੁਣ ਰਹੇ। ਸੁਣਾਉਣ ਵਾਲਾ ਅੱਖਾਂ ਮੀਚ ਕੇ ਬੜਾ ਪਿਆਰ ਨਾਲ ਸੁਣਾ ਰਿਹਾ ਹੈ, ਬੜਾ ਸੋਹਣਾ ਲੱਗਦਾ ਨਾ। ਕਹਿੰਦੇ ਅੱਖਾਂ ਮੀਚ ਕੇ ਸੁਣ ਲਿਆ, ਅੱਖਾਂ ਮੀਚ ਕੇ ਸੁਣਾ ਲਿਆ, ਏਦਾਂ ਪਰਮ ਪਦਵੀ ਪ੍ਰਾਪਤ ਨਹੀਂ ਹੋਣੀ ਹੈ। ਅੱਖਾਂ ਤਾਂ ਬਗਲਾ ਵੀ ਮੀਚ ਲੈਂਦਾ। ਗਾਏ ਸੁਣੇ ਆਂਖੈ ਮੀਚ ਪਾਈਐ ਨਾ ਪਰਮ ਪਦ। ਮੈਂ ਅੱਖਾਂ ਮੀਚ ਕੇ ਸੁਣਾ ਦਿੱਤਾ, ਗਾ ਲਿਆ, ਤੁਸੀਂ ਅੱਖਾਂ ਮੀਚ ਕੇ ਸੁਣ ਲਿਆ, ਇਦਾਂ ਪਰਮ ਪਦਵੀ ਪ੍ਰਾਪਤ ਨਹੀਂ ਹੋਣੀ। ਇਦਾਂ ਤੁਸੀਂ ਗੁਰੂ ਦੇ ਸਿੱਖ ਖਾਲਸੇ ਨਹੀਂ ਬਣ ਸਕਦੇ। ਗੁਰੂ ਉਪਦੇਸ਼ ਗਹਿ ਜੋ ਲਉ ਨਾ ਕਮਾਈਏ। ਜੇਕਰ ਗੁਰੂ ਦੇ ਉਪਦੇਸ਼ ਨੂੰ ਜਾਣਿਆ ਹੀ ਨਹੀਂ, ਸਮਝਿਆ ਹੀ ਨਹੀਂ, ਗੁਰੂ ਦੇ ਉਪਦੇਸ਼ ਮੁਤਾਬਕ ਆਪਣਾ ਜੀਵਨ ਬਣਾਇਆ ਹੀ ਨਹੀਂ ਹੈ, ਗੁਰਸਿੱਖ ਨਹੀਂ ਹੈ। ਹਾਂ, ਸਿੱਖ ਜ਼ਰੂਰ ਆ ਤੁਸੀਂ। ਗੁਰਸਿੱਖ ਹੋਰ ਆ, ਸਿੱਖ ਹੋਰ ਆ। ਸਿੱਖ ਦਾ ਭੇਖੀ ਸਿੱਖ ਵੀ ਕਿਹਾ ਮਹਾਰਾਜ ਨੇ, ਭੇਖੀ ਹੈ। ਆ ਜਿਹੜਾ ਮੇਰਾ ਬਾਹਰਲਾ ਲਿਬਾਸ ਆ, ਇਹ ਭੇਖ ਹੈ ਸਿੱਖ ਦਾ। ਦਾੜ੍ਹੀ ਰੱਖੀ ਹੋਈ ਹੈ, ਕਿਰਪਾਨ ਵੀ ਪਾਈ ਹੋਈ ਹੈ, ਕਿਰਪਾਨ ਵੀ ਪਾਈ ਹੋਈ ਹੈ, ਪਾਠ ਵੀ ਕਰਦਾ, ਇਹ ਬਾਹਰਲਾ ਲਿਬਾਸ ਆ। ਫਿਰਦਾ ਮੈਂ ਕਿਤੇ ਹੋਰ ਪਾਸੇ ਵੀ ਹਾਂ, ਸਮਾਧਾਂ ਪਰ ਵੀ ਮੱਥਾ ਟੇਕ ਆਉਣਾ, ਕਿਸੇ ਕਬਰ ਨੂੰ ਵੀ ਪੂਜ ਲੈਣਾ, ਗੁੱਗਾ ਵੀ ਮਨਾ ਲੈਣਾ, ਕਿਸੇ ਪਖੰਡੀਆਂ ਦੇ ਡੇਰੇ ਵੀ ਜਾ ਆਉਣਾ। ਲਿਬਾਸ ਮੇਰਾ ਗੁਰਸਿੱਖਾਂ ਵਾਲਾ, ਦੇਖਣ ਨੂੰ ਅਗਲਾ ਇਹ ਕਹੇਗਾ ਵੀ ਗੁਰੂ ਦਾ ਸਿੱਖ ਆ। ਗੁਰਸਿੱਖ ਨਹੀਂ ਹੈ ਮੈਂ, ਫਿਰ ਮੈਂ ਭੇਖੀ ਸਿੱਖ ਹਾਂ। ਭੇਖੀ, ਕਿਉਂਕਿ ਭੇਖ ਹੈ ਸਿੱਖ ਦਾ। ਗੁਰਸਿੱਖ ਅਸੀਂ ਜਦ ਹੋਵਾਂਗੇ ਜਦੋਂ ਸਾਡੇ ਅੰਦਰ ਗੁਰੂ ਦਾ ਸ਼ਬਦ ਹੋਏਗਾ, ਕਿਉਂਕਿ ਸਿੱਖ ਗੁਰੂ ਸਾਡਾ ਸ਼ਬਦ ਹੈ। ਜਦੋਂ ਮੇਰੇ ਹਿਰਦੇ, ਭੇਖ ਵੀ ਮੇਰਾ ਸਿੱਖਾਂ ਵਾਲਾ, ਭੇਖ ਮੇਰਾ ਸਿੱਖਾਂ ਵਾਲਾ। ਗੁਰੂ ਮਹਾਰਾਜ ਨੇ ਸਾਨੂੰ ਬਾਣਾ ਵੀ ਦਿੱਤਾ ਹੈ, ਬਾਣਾ ਵੀ ਦਿੱਤਾ ਨਾ। ਆ ਜਿਹੜਾ ਮੇਰਾ ਬਾਣਾ ਹੈ, ਸਿੱਖਾਂ ਵਾਲਾ ਬਾਣਾ, ਖਾਲਸੇ ਵਾਲਾ ਬਾਣਾ। ਕੱਲਾ ਬਾਣਾ ਕੁਝ ਨਹੀਂ ਕਰਦਾ ਹੈ। ਕੱਲੇ ਬਾਣੇ ਵਾਲਿਆਂ ਦੀਆਂ ਕਰਤੂਤਾਂ ਬਥੇਰੀਆਂ ਆਪਾਂ ਦੇਖਦੇ ਹਾਂ ਨੈੱਟ ਵਿੱਚ, ਜਿਨ੍ਹਾਂ ਨੇ ਕੱਲਾ ਹੀ ਬਾਣਾ ਪਾਇਆ ਹੋਇਆ ਹੈ।
ਕੱਲਾ ਬਾਣਾ ਨਹੀਂ ਦਿੱਤਾ ਮਹਾਰਾਜ ਨੇ ਸਾਨੂੰ, ਬਾਣੀ ਵੀ ਦਿੱਤੀ ਹੈ। ਜੇ ਤੁਸੀਂ ਭੇਖ ਬਣਾਇਆ ਸਿੱਖਾਂ ਵਾਲਾ, ਖਾਲਸਿਆਂ ਵਾਲਾ, ਤਾਂ ਆਪਣੇ ਹਿਰਦੇ ਵਿੱਚ ਗੁਰੂ ਦੀ ਬਾਣੀ ਵੀ ਪਾਓ, ਗੁਰੂ ਦਾ ਉਪਦੇਸ਼ ਵੀ ਪਾਓ, ਗੁਰੂ ਦੀ ਸਿੱਖਿਆ ਵੀ ਪਾਓ, ਤਾਂ ਫਿਰ ਅਸੀਂ ਗੁਰਸਿੱਖ ਕੁਹਾ ਸਕਦੇ ਹਾਂ। ਜਿਹੜਾ ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰਦਾ, ਉਹ ਗੁਰਸਿੱਖ ਹੈ। ਨਹੀਂ ਭੇਖੀ ਸਿੱਖ, ਕਿਉਂਕਿ ਦੇਖਣ ਨੂੰ ਸਿੱਖ ਲੱਗੇਗਾ, ਕਿਉਂਕਿ ਭੇਖ ਸਿੱਖ ਵਾਲਾ ਜਦੋਂ ਚਲਿਆ ਜਾਏਗਾ ਕੋਈ, ਉਹਦਾ ਇਹ ਬਾਣਾ ਪਾਇਆ ਹੋਊਗਾ, ਕਹੂਗਾ ਅਗਲਾ ਸਿੱਖ ਆ। ਜਦੋਂ ਉਹਦੇ ਨਾਲ ਗੱਲ ਕਰੀਦੀ ਹੈ, ਫਿਰ ਪਤਾ ਲੱਗਦਾ ਇਹ ਤਾਂ ਭੇਖੀ ਸਿੱਖ ਆ, ਗੁਰੂ ਦੀ ਗੱਲ ਤਾਂ ਇੱਕ ਵੀ ਨਹੀਂ ਕਰਦਾ ਇਹ, ਗੁਰੂ ਦੀ ਬਾਣੀ ਤਾਂ ਇਹਦੇ ਅੰਦਰ ਹੈ ਉਹ ਨਹੀਂ, ਤਾਂ ਗੱਲਾਂ ਹੀ ਹੋਰ ਹੋਰ ਕਰਦਾ। ਭੇਖੀ ਸਿੱਖ ਆ। ਭੇਖੀ ਸਿੱਖ ਨਾ ਬਣੋ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਖ ਨਾਲ ਪਿਆਰ ਨਹੀਂ ਕੀਤਾ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸੇਵਕ ਮੈਂ ਉਸ ਕਾ ਚੇਰਾ, ਉਹ ਠਾਕਰ ਮੈਂ ਉਸ ਕਾ ਚੇਰਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ। ਇਸ ਕਰਕੇ ਸਤਿਗੁਰੂ ਗੁਰੂ ਰਾਮਦਾਸ ਜੀ ਅੱਜ ਦੇ ਸ਼ਬਦ ਵਿੱਚ ਇਹੀ ਸਮਝਾਉਂਦੇ ਨੇ, ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰੋ। ਕਿਵੇਂ ਤੁਰਨਾ? ਜੋ ਗੁਰ ਕਹੈ, ਜੋ ਗੁਰੂ ਕਹਿੰਦਾ, ਸੋਈ ਭਲ ਮਾਨੋ। ਹੁਣ ਜੋ ਗੁਰੂ ਕਹਿੰਦਾ ਸਾਨੂੰ ਚੰਗਾ ਲੱਗਦਾ? ਆਪਾਂ ਤਾਂ ਕਈ ਵਾਰੀ ਅਰਦਾਸ ਵੀ ਕਰਦੇ, ਸੱਚੇ ਪਾਤਸ਼ਾਹ ਸੋਹਣੇ ਸੋਹਣੇ ਹੁਕਮਨਾਮੇ ਬਖਸ਼ੋ, ਸੋਹਣੇ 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 ਜਿਹੇ ਹੁਕਮਨਾਮੇ ਬਖਸ਼ੋ। ਹੁਣ ਕਿਹੜੇ ਹੁਕਮਨਾਮੇ ਸੋਹਣੇ ਵਿੱਚੋਂ? ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰੇ ਹੁਕਮਨਾਮੇ ਇੱਕ ਇੱਕ ਅੱਖਰ ਬੇਅੰਤ ਸੋਹਣਾ। ਜਿਹੜਾ ਗੁਰਸਿੱਖ ਆ, ਉਹਨੂੰ ਇੱਕ ਇੱਕ ਅੱਖਰ ਸੋਹਣਾ ਲੱਗਦਾ, ਪਿਆਰਾ ਲੱਗਦਾ। ਪਰ ਕਈ ਵਾਰੀ ਕੋਈ ਐਸਾ ਹੁਕਮਨਾਮਾ ਆ ਜਾਂਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਬੰਦਾ ਕਹਿੰਦਾ, ਜਿਹੜੇ ਭੇਖੀ ਹੁੰਦੇ, ਅੱਜ ਹੁਕਮਨਾਮਾ ਨਹੀਂ ਵਧੀਆ ਆਇਆ। ਮਹਾਰਾਜ ਨੇ ਤਾਂ ਮੌਤ ਦੀ ਗੱਲ ਕੀਤੀ ਹੋਈ ਹੈ, ਅਸੀਂ ਤਾਂ ਜਨਮ ਦਿਨ ਮਨਾ ਰਹੇ। ਬੰਦਾ ਜਿਹੜਾ ਅਗਿਆਨਤਾ ਵਿੱਚ ਫਸਿਆ ਹੋਇਆ ਹੈ, ਉਹਨੂੰ ਹੁਕਮਨਾਮਾ ਵੀ ਚੰਗਾ ਨਹੀਂ ਲੱਗਦਾ। ਗੁਰੂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਇੱਕ ਸ਼ਬਦ ਬੇਅੰਤ ਸੋਹਣਾ ਹੈ। ਜਿਹੜਾ ਗੁਰੂ ਦੇ ਉਪਦੇਸ਼ ਨੂੰ ਹਿਰਦੇ ਵਿੱਚ ਵਸਾਉਂਦਾ ਹੈ, ਉਹਨੂੰ ਗੁਰੂ ਦਾ ਇੱਕ ਇੱਕ ਅੱਖਰ ਬੜਾ ਪਿਆਰਾ ਲੱਗਦਾ, ਇੱਕ ਇੱਕ ਅੱਖਰ ਨੂੰ ਕਮਾਉਂਦਾ, ਉਹ ਹੈ ਗੁਰੂ ਦਾ ਸਿੱਖ।
ਸਤਿਗੁਰੂ ਜੀ ਕਹਿੰਦੇ ਆ, ਜੋ ਗੁਰ ਕਹੇ, ਜੋ ਗੁਰੂ ਕਹਿੰਦਾ, ਜੋ ਕੁਝ ਵੀ ਕਹਿੰਦਾ, ਤੈਨੂੰ ਚੰਗਾ ਲੱਗਣਾ ਚਾਹੀਦਾ। ਸੋ ਭਲ ਮਾਨੋ, ਉਹ ਇਦਾਂ ਸਮਝੋ ਕਿ ਗੁਰੂ ਨੇ ਜੋ ਕੁਝ ਕਿਹਾ ਮੇਰੇ ਭਲੇ ਲਈ ਕਿਹਾ। ਗੁਰੂ ਦੇ ਹੁਕਮਨਾਮੇ ਵਿੱਚ, ਗੁਰੂ ਦੀ ਗੱਲ ਵਿੱਚ ਕੋਈ ਕਮੀ ਨਹੀਂ ਹੈ, ਮੇਰੇ ਵਿੱਚ ਕਮੀ ਹੈ। ਗੁਰੂ ਮੇਰੇ ਲਈ ਚੰਗਾ ਕਹਿ ਰਿਹਾ ਹੈ, ਮੇਰਾ ਜੀਵਨ ਸਵਾਰਨਾ ਚਾਹੁੰਦਾ ਹੈ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਫਿਰ ਹਰੀ ਦੀ ਕਥਾ, ਗੁਰੂ ਦੇ ਸ਼ਬਦ ਦੀ ਵਿਚਾਰ, ਗੁਰੂ ਦਾ ਸ਼ਬਦ ਤੁਹਾਡਾ ਜੀਵਨ ਬਦਲ ਕੇ ਰੱਖ ਦੇਗਾ। ਬਦਲਿਆ ਨਹੀਂ, ਲਹਿਣੇ ਦਾ ਬਦਲ ਦਿੱਤਾ। ਦੇਵੀ ਦਾ ਪੁਜਾਰੀ, ਦੇਵੀਆਂ ਦੀ ਪੂਜਾ ਕਰਨ ਵਾਲੇ ਦਾ ਜੀਵਨ ਕੈਸਾ ਬਦਲ ਕੇ ਰੱਖ ਦਿੱਤਾ। ਗੁਰੂ ਨਾਨਕ ਨੇ ਆਪਣਾ ਤਖਤ ਦੇ ਦਿੱਤਾ ਉਸ ਨੂੰ, ਆਪਣੀ ਥਾਂ ਬਿਠਾ ਦਿੱਤਾ। ਕੈਸਾ ਜੀਵਨ ਬਦਲਿਆ ਬਾਬੇ ਅਮਰਦਾਸ ਜੀ ਦਾ। ਤੀਰਥਾਂ ਤੇ ਭਟਕਣ ਵਾਲਾ ਬਾਬਾ 60 ਸਾਲ ਉੱਥੇ ਭਟਕਦਾ ਰਿਹਾ। ਜਦੋਂ ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰਿਆ, ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਆਸਰਿਆਂ ਦੇ ਆਸਰੇ, ਗੁਰੂ ਅੰਗਦ ਦੇਵ ਮਹਾਰਾਜ ਨੇ ਬੇਅੰਤ ਐਸੀਆਂ ਬਖਸ਼ਿਸ਼ਾਂ ਕੀਤੀਆਂ, ਗੁਰੂ ਅਮਰਦਾਸ ਜੀ ਬਣਾ ਦਿੱਤੇ ਤੀਜੇ ਪਾਤਸ਼ਾਹ। ਇਦਾਂ ਜੀਵਨ ਬਦਲ ਕੇ ਰੱਖ ਦਿੰਦਾ ਗੁਰੂ। ਜੇ ਅਸੀਂ ਗੁਰੂ ਦੇ ਉਪਦੇਸ਼ ਨੂੰ ਕਮਾਈਏ, ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰੀਏ, ਸਾਨੂੰ ਗੁਰੂ ਦੀ ਗੱਲ ਚੰਗੀ ਲੱਗਣ ਲੱਗ ਜਾਵੇ, ਗੁਰੂ ਦਾ ਉਪਦੇਸ਼ ਸਾਨੂੰ ਚੰਗਾ ਲੱਗਣ ਲੱਗ ਜਾਵੇ, ਜਿਹਨੂੰ ਚੰਗਾ ਲੱਗਣ ਲੱਗ ਗਿਆ ਉਹਦਾ ਜੀਵਨ ਬਦਲ ਜਾਂਦਾ। ਹਰ ਹਰ ਕਥਾ ਨਿਰਾਲੀ ਰਹਾਉ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵਿਓ ਬੇਗ ਬਿਗਾਲੀ। ਹੇ ਹਰੀ ਦੇ ਸੰਤ ਜਨੋ, ਗੁਰੂ ਨੂੰ ਸਿਮਰੋ, ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰੋ, ਦੇਰ ਨਾ ਕਰੋ। ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਸਤਿਗੁਰੂ ਦੇ ਕੋਲੋਂ ਗੁਰੂ ਦੀ ਬਾਣੀ ਨਾਲ ਜੁੜ ਕੇ, ਗੁਰੂ ਦੇ ਸ਼ਬਦ ਨੂੰ ਕਮਾ ਕੇ ਨਾਲ ਜਾਣ ਵਾਲਾ ਖਰਚਾ ਪੱਲੇ ਬੰਨ੍ਹੋ। ਅੱਜ ਕੱਲ੍ਹ ਨਾ ਕਰੋ ਕਿ ਅੱਜ ਕਰ ਲਵਾਂਗੇ, ਕੱਲ੍ਹ ਕਰ ਲਵਾਂਗੇ। ਜੀਵਨ ਦਾ ਪਤਾ, ਕੱਲ੍ਹ ਦਾ ਨਹੀਂ ਪਤਾ ਸਾਨੂੰ। ਹਰ ਜਪਤਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕੇ ਨਾ ਆਵੇ ਰਾਮ। ਕਹਿੰਦੇ ਅੱਜ ਕੱਲ੍ਹ ਨਾ ਕਰੋ, ਦੇਰ ਨਾ ਕਰੋ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੀ। ਹੇ ਹਰੀ ਦੇ ਸੰਤ ਜਨੋ, ਉਸ ਪ੍ਰਭੂ ਦੇ ਨਾਮ ਨੂੰ ਜਪਣਾ ਸ਼ੁਰੂ ਕਰ ਦਿਓ।
ਜਿਹੜਾ ਜਪਣਾ ਸ਼ੁਰੂ ਕਰ ਦਿੰਦਾ, ਉਹ ਸੰਤ ਵਰਗਾ ਹੀ ਹੋ ਜਾਂਦਾ, ਗੁਰੂ ਵਰਗਾ ਹੀ ਹੋ ਜਾਂਦਾ, ਗੁਰੂ ਵਰਗਾ ਹੀ ਬਣ ਜਾਂਦਾ। ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰਨਾ ਸਿੱਖ ਜਾਂਦਾ ਉਹ। ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰਨਾ ਸਿੱਖ ਜਾਂਦਾ। ਗੁਰੂ ਦੀ ਰਜ਼ਾ ਵਿੱਚ, ਗੁਰੂ ਦੇ ਭਾਣੇ ਵਿੱਚ ਰਹਿਣਾ ਸਿੱਖ ਜਾਂਦਾ ਉਹ। ਹਰ ਸੰਤ ਚੱਲੈ ਹਰ ਨਾਲੀ, ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਜਿਨ੍ਹਾਂ ਨੇ ਉਸ ਹਰੀ ਨੂੰ ਜਪਿਆ, ਹਰੀ ਦਾ ਹੀ ਰੂਪ ਹੋ ਗਏ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਉਹਨਾਂ ਨੂੰ ਉਹ ਚੋਜੀ ਪ੍ਰੀਤਮ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਮਿਲ ਜਾਂਦਾ, ਪ੍ਰਭੂ ਦਾ ਦਰਸ਼ਨ ਹੋ ਜਾਂਦਾ। ਆਖਰੀ ਪੰਕਤੀ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਹੇ ਸਾਰੇ ਜਗਤ ਦੇ ਮਾਲਕ ਪ੍ਰਭੂ, ਮੈਨੂੰ ਵੀ ਤੇਰਾ ਦਰਸ਼ਨ ਕਰਨ ਦੀ ਤਾਂਘ ਲੱਗੀ ਹੈ, ਮੇਰੇ ਉੱਤੇ ਕਿਰਪਾ ਕਰ। ਮੈਨੂੰ ਤੇਰਾ ਨਾਮ ਜਪਣ ਦੀ, ਤੇਰਾ ਦਰਸ਼ਨ ਕਰਨ ਦੀ ਮੇਰੇ ਅੰਦਰ ਤਾਂਘ ਪੈਦਾ ਹੋਈ ਹੈ। ਹਰ ਹਰ ਜਪਨ ਜਪ ਲੋਚ ਲੋਚਾਨੀ, ਮੇਰੇ ਅੰਦਰ ਚਾਅ ਇੱਛਾ ਪੈਦਾ ਹੋਈ ਹੈ, ਤਾਂਘ ਲੱਗੀ ਹੈ ਮੈਨੂੰ ਤੇਰਾ ਦਰਸ਼ਨ ਕਰਨ ਦੀ, ਤੇਰਾ ਨਾਮ ਜਪਣ ਦੀ। ਇਸ ਕਰਕੇ ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗਰਾਲੀ। ਦਾਸ ਨਾਨਕ ਨੂੰ ਗੁਰੂ ਦੀ ਸੰਗਤ ਵਿੱਚ ਮਿਲਾ ਕੇ ਰੱਖੋ, ਮੈਨੂੰ ਸਾਧ ਜਨਾਂ ਦੇ ਚਰਨਾਂ ਦੀ ਧੂੜੀ ਮਿਲੀ ਰਹੇ। ਦੇਖੋ, ਗੁਰੂ ਦੀ ਸੰਗਤ ਦੇ ਚਰਨਾਂ ਦੀ ਧੂੜੀ, ਗੁਰੂ ਦੀ ਸੰਗਤ ਦੇ ਚਰਨਾਂ ਦੀ ਧੂੜੀ ਮਿਲਣ ਦਾ ਮਤਲਬ ਪਤਾ ਕੀ ਹੈ? ਸਾਰੀ ਸੰਗਤ ਨਾਲੋਂ ਆਪਣੇ ਆਪ ਨੂੰ ਨੀਵਾਂ ਕਹਾਉਣਾ। ਅਸੀਂ ਤਾਂ ਬੈਠੇ ਆ ਵੀ ਸੋਚੀ ਜਾਂਦੇ, ਉਹ ਵੀ ਬੈਠਾ ਇੱਕ, ਉਹ ਇਹੋ ਜਿਹਾ, ਉਹ ਇਹੋ ਜਿਹਾ, ਉਹ ਇਹੋ ਜਿਹਾ। ਜਿਹੜਾ ਸੰਗਤ ਦੇ ਚਰਨਾਂ ਦੀ ਧੂੜੀ ਬਣ ਗਿਆ ਨਾ, ਉਹਨੂੰ ਇੱਦਾਂ ਲੱਗਦਾ ਕਿ ਮੇਰੇ ਨਾਲੋਂ ਸਾਰੇ ਚੰਗੇ ਆ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਮਾਨੋ ਉਹ ਸੰਗਤਾਂ ਦੇ ਚਰਨਾਂ ਦੀ ਧੂੜੀ ਬਣ ਗਿਆ, ਉਹਨੂੰ ਸਾਰੇ ਚੰਗੇ ਲੱਗਦੇ ਆ। ਉਹ ਕਿਸੇ ਵਿੱਚ ਕਮੀਆਂ ਨਹੀਂ ਦੇਖਦਾ, ਸਾਰੇ ਮੇਰੇ ਨਾਲੋਂ ਚੰਗਾ ਜੀਵਨ ਬਤੀਤ ਕਰ ਰਹੇ ਆ ਜਿਹੜੇ ਗੁਰੂ ਦੀ ਸੰਗਤ ਵਿੱਚ ਆਉਂਦੇ ਆ। ਮੇਰਾ ਸੁਭਾਅ ਐਸਾ ਬਣਾ ਦੇ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।